ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਭੈਣ ਭਰਾ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਅੱਜ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਕੋਟੀ ਜਿਹੜੀ ਆਪਾਂ ਬਣਾ ਕੇ ਰੈਡੀ ਕਰ ਰਹੇ ਹਾਂ, ਠੀਕ ਹੈ ਜੀ। ਤੇ ਥੋੜੀ ਜਿਹੀ ਪਹਿਲਾਂ ਆਪਾਂ ਕਰਦੇ ਹਾਂ ਜੀ ਪਾਣੀ ਦੇ ਵਿਸ਼ੇ ਤੇ ਗੱਲ। ਆਪਾਂ ਕਰ ਰਹੇ ਹਾਂ ਜੀ ਕੋਟੀ ਰੈਡੀ, ਕੋਟੀ ਤਿਆਰ ਕਰ ਰਹੇ ਹਾਂ ਆਪਾਂ ਪਿਸਤਾ ਕਲਰ ਦੀ। ਆ ਦੇਖੋ ਜੀ, ਪਹਿਲਾਂ ਤਾਂ ਆਪਾਂ ਲਾਈ ਇਹ ਅਗਲੇ ਪਾਸੇ ਆਪਾਂ ਰੈਡੀ ਕਰ ਲਈ, ਠੀਕ ਹੈ। ਦੋਨੇ ਦੇਖੋ, ਇਹ ਕਟਾਵਾਂ ਵਾਲੀ ਬਣਾਈ ਹੈ ਆਪਾਂ। ਇਹ ਸਲਾਈਆਂ ਦੇ ਵਿੱਚ ਪਾਈ ਹੋਈ ਹੈ ਤਾਂ ਕਰਕੇ ਪਤਾ ਨਹੀਂ ਲੱਗਦਾ, ਇੱਕ ਸਲਾਈ ਚ ਪਾਈ ਹੋਈ ਹੈ ਇਹ। ਆਹ ਦੇਖੋ ਜੀ, ਆ ਬਣਾਈ ਆਪਾਂ ਮੋਢਾ, ਇਧਰੋਂ ਗਲਾ ਘਟਾਤਾ ਆਪਾਂ, ਇਧਰੋਂ ਆਪਾਂ ਮੋਢਾ ਰੱਖਤਾ। ਦੇਖੋ ਜੀ, ਇੱਥੋਂ ਥੱਲੇ ਤੋਂ ਸਟਾਰਟ ਕੀਤੀ ਹੈ ਆਪਾਂ, ਥੱਲੇ ਤੋਂ ਸਟਾਰਟ ਕੀਤੀ ਹੈ ਜੀ। ਇਹ ਆਪਾਂ ਦੋਨੇ ਅਗਲੇ ਪਾਸੇ ਰੈਡੀ ਕਰ ਦਿੱਤੇ। ਦੇਖੋ ਤੁਸੀਂ ਡਿਜ਼ਾਈਨ ਮੇਰਾ ਕਿੱਡਾ ਸੋਹਣਾ ਡਿਜ਼ਾਈਨ ਹੈ ਜੀ, ਬੇਲਾਂ ਵਾਲਾ ਡਿਜ਼ਾਈਨ ਹੈ ਬਈ, ਬਹੁਤ ਸੋਹਣਾ ਡਿਜ਼ਾਈਨ ਹੈ। ਉੱਪਰੋਂ ਇਹ ਐਵੇਂ ਆ, ਦੇਖੋ ਤੁਹਾਨੂੰ ਮੈਂ ਕੁੰਡੇ ਖੋਲ ਕੇ ਦਿਖਾਉਣੀ ਆ। ਦੇਖੋ ਜੀ, ਆਹ ਚੀਜ਼ ਹੈ, ਇਹ ਕਟਾਵਾਂ ਵਾਲੀ ਵੱਜਦੀ ਹੈ ਜੀ ਕੋਟੀ। ਇੱਕ ਤਾਂ ਕਟਾਂ ਅੱਡ ਬਣਾ ਕੇ ਲਾਉਂਦੇ ਆ ਬਈ ਹਨਾ, ਉਹ ਮੈਨੂੰ ਪਸੰਦ ਨਹੀਂ, ਮੈਨੂੰ ਸੋਹਣੇ ਨਹੀਂ ਲੱਗਦੇ। ਆਹ ਦੇਖੋ, ਮੈਨੂੰ ਆਹ ਚੀਜ਼ ਬਹੁਤ ਸੋਹਣੀ ਲੱਗਦੀ ਹੈ, ਨਾਲੇ ਗਲਾਈ ਬਹੁਤ ਸੋਹਣੀ ਆਉਂਦੀ, ਬਹੁਤ ਸੋਹਣੀ ਲੱਗਦੀ ਹੈ ਬਈ ਇਹ ਚੀਜ਼। ਇਹ ਆਪਾਂ ਅਗਲੇ ਪਾਸੇ ਰੈਡੀ ਕਰ ਦਿੱਤੇ। ਥੋੜਾ ਜਿਹਾ ਕੰਮਾਂ ਦਾ ਜਾਂਦਾ ਕਰਕੇ ਘੱਟ ਟਾਈਮ ਲੱਗਦਾ, ਪਰ ਹੁਣ ਮੈਂ ਪੂਰੀ ਕੋਸ਼ਿਸ਼ ਕਰ ਰਹੀ ਹਾਂ ਛੇਤੀ ਜਲਦੀ ਜਲਦੀ ਬੁਣਨ ਦੀ, ਕਿਉਂਕਿ ਆਪਾਂ ਨੂੰ ਇਹ ਬਾਹਰੋਂ ਆਰਡਰ ਨੇ, ਆਪਾਂ ਛੇਤੀ ਸਮਾਨ ਉਹਨਾਂ ਦਾ ਕੋਰੀਅਰ ਕਰਵਾ ਕੇ ਭੇਜਣਾ। ਤੇ ਹੁਣ ਆਪਾਂ ਲਾਈਏ ਜੀ ਬਾਜੂ, ਆਪਾਂ ਲਾਈਏ ਬਾਜੂ। ਦੇਖੋ ਮੈਂ ਸਿੱਧੀ ਬਾਜੂ ਬਣਾ ਰਹੀ ਹਾਂ, ਇਹਦੇ ਵਿੱਚ ਮੈਂ ਕਾਟ ਨਹੀਂ ਪਾ ਰਹੀ, ਤਾਂ ਉਹਨੂੰ ਮੈਂ ਵਧਾ ਨਹੀਂ ਰਹੀ ਪੂਰੀ। ਇਹ ਮੈਂ ਇੱਕ ਗਿੱਠ ਦੀ ਬਣਾ ਕੇ ਫੇਰ ਮੈਂ ਕੂਹਣੀ ਤੋਂ ਕੁੰਡੇ ਵਧਾਉਣੇ ਸ਼ੁਰੂ ਕਰਨੇ ਆ, ਕੂਹਣੀ ਕੋਲੋਂ ਕੁੰਡੇ ਵਧਾਉਣੇ ਸ਼ੁਰੂ ਕਰਨੇ ਆ। ਇਹਨੂੰ ਕਹਿੰਦੇ ਜੀ ਸਟੇਟ ਬਾਜੂ। ਇਹ ਬਹੁਤ ਸੋਹਣੀ ਬਣ ਕੇ ਰੈਡੀ ਹੁੰਦੀ ਹੈ, ਕਿਉਂਕਿ ਇਹਦੇ ਨਾਲ ਦੇ ਪਹਿਲਾਂ ਮੈਂ ਸਟੇਟ ਬਾਜੂ ਵਾਲੇ ਬਾਹਰ ਬਣਾ ਕੇ ਬਹੁਤ ਭੇਜੇ ਆ ਜੀ ਕੈਨੇਡਾ ਵਿਖੇ। ਕੈਨੇਡਾ ਵਿਖੇ ਮੈਂ ਬਹੁਤ ਬਣਾ ਕੇ ਭੇਜੇ ਜੀ ਇਹ ਸਟੇਟ ਬਾਜੂ ਵਾਲੇ, ਮੈਨੂੰ ਬਹੁਤ ਪਸੰਦ ਆ, ਬਹੁਤ ਸੋਹਣੇ ਲੱਗਦੇ ਇਹ। ਭੀੜੀ ਜੀ ਬਾਜੂ ਨਹੀਂ ਬਣਾਉਂਦੇ ਬਈ ਇਹ ਆਪਾਂ। ਤੇ ਬਾਜੂ ਤਾਂ ਆਪਾਂ ਰੱਖਾਂਗੇ ਲੌਂਗ, ਲੰਬਾਈ ਪੂਰੀ ਰੱਖਾਂਗੇ ਬਾਜੂ ਦੀ। ਤੇ ਜਿਹੜੀ ਇਹ ਕੋਟੀ ਹੋਈ ਇਹ ਆਪਾਂ ਸ਼ਾਰਟ ਬਣਾਵਾਂਗੇ, ਇੱਥੋਂ ਤੱਕ ਹੀ ਬਣਾਉਣੀ ਆ ਆਪਾਂ ਇਹ। ਇਹ ਜੀ ਆਪਾਂ ਸ਼ਾਰਟ ਬਣਾਉਣੀ ਹੈ ਤਾਂ ਕਿ ਬਹੁਤ ਸੋਹਣੀ ਲੱਗੂ, ਸ਼ਾਰਟ ਤੇ ਥੋੜੀ ਜਿਹੀ ਖੁੱਲੀ।
ਇਸ ਕੋਟੀ ਦੀ ਲੰਬਾਈ ਆਪਾਂ ਜ਼ਿਆਦਾ ਨਹੀਂ ਕਰਨੀ ਜੀ, ਸ਼ਾਰਟ ਰੱਖਣੀ ਆ। ਬਾਜੂ ਦੀ ਲੰਬਾਈ ਆਪਾਂ ਪੂਰੀ ਕਰਨੀ ਹੈ ਤੇ ਕੋਟੀ ਦੀ ਲੰਬਾਈ ਆਪਾਂ ਜੀ ਸ਼ਾਰਟ ਰੱਖਣੀ ਹੈ, ਤਾਂ ਕਿ ਬਣ ਕੇ ਬਹੁਤ ਸੋਹਣੀ ਇਹ ਰੈਡੀ ਹੋਊਗੀ। ਜਦੋਂ ਪੂਰੀ ਬਣ ਗਈ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਡਿਜ਼ਾਈਨ ਇਹ ਬਹੁਤ ਸੋਹਣਾ ਜੀ ਵੇਲਾਂ ਦਾ। ਆ ਤਾਂ ਪੁੱਠੀ ਸਾਈਡ ਹੈ ਜੀ, ਆ ਦੇਖੋ ਸਿੱਧੀ ਸਾਈਡ, ਡਿਜ਼ਾਈਨ ਬਹੁਤ ਸੋਹਣਾ ਵੇਲਾਂ ਦਾ। ਤੇ ਜਦੋਂ ਇਹ ਬਣ ਕੇ ਸਾਰੀ ਰੈਡੀ ਹੋ ਗਈ, ਜ਼ਰੂਰ ਮੈਂ ਤੁਹਾਨੂੰ ਦਿਖਾਉਂਗੀ, ਜ਼ਰੂਰ ਵੀਡੀਓ ਪਾਉਂਗੀ। ਇਹ ਆਪਾਂ ਨੂੰ ਆਇਆ ਜੀ ਬਾਹਰੋਂ ਆਰਡਰ ਤੇ ਇਹਨਾਂ ਦੀ ਆਪਾਂ ਇੱਕ ਕਰ ਰਹੇ ਹਾਂ ਜੀ ਫਰਾਕਾਂ ਰੈਡੀ। ਕਾਫੀ ਸਮਾਨ ਹੈ ਜੀ ਇਹਨਾਂ ਦਾ ਬਣਾਉਣ ਵਾਲਾ। ਇੱਕ ਆਪਾਂ ਫਰਾਕ ਬਸ ਥੋੜੀ ਜਿਹੀ ਰਹਿ ਗਈ ਬਣਾਉਣ ਵਾਲੀ, ਇੱਕ ਤਾਂ ਆਪਾਂ ਫਰਾਕਾਂ ਦੋ ਕਲਰਾਂ ਦੀਆਂ ਉਹ ਰੈਡੀ ਕਰ ਰਹੇ ਹਾਂ ਤੇ ਇੱਕ ਜੀ ਆਪਾਂ ਇਹਨਾਂ ਦੀਆਂ ਬਣਾਉਣੇ ਆ ਦੀਦੀ ਦੀਆਂ ਬੇਲਾਂ ਵਾਲੀ ਕੋਟੀ ਬਣਾਉਣੀ ਆ, ਮਤਲਬ ਕਢਾਈ ਕਰਕੇ, ਤੇ ਬੇਬੀ ਸਵੈਟਰਾਂ ਬਣਾਉਣੀਆਂ। ਇਹਨਾਂ ਦਾ ਆਰਡਰ ਹੈ ਜੀ ਬਾਹਰੋਂ, ਆਪਾਂ ਜਲਦੀ ਜਲਦੀ ਤਿਆਰ ਕਰਕੇ ਭੇਜਣਾ ਇਹਨਾਂ ਦਾ ਆਰਡਰ। ਤੇ ਇਹ ਬਣਾ ਰਹੀ ਹਾਂ ਜੀ ਮੈਂ ਕੋਟੀ। ਤੇ ਜੇ ਮੇਰੀ ਕਿਸੇ ਭੈਣ ਨੇ ਪੁੱਛਣੀ ਹੋਵੇ ਵੀ ਤੁਸੀਂ ਇਹ ਕਿਵੇਂ ਬਣਾਈ ਹੈ, ਕਿਵੇਂ ਦਾ ਡਿਜ਼ਾਈਨ ਪਾਇਆ, ਕਿਵੇਂ ਇਹ ਕਾਟ ਪਾਈ ਹੈ, ਜਿਹੜੀ ਆਪਾਂ ਇਹ ਕਾਟ ਪਾਈ ਹੈ, ਤਾਂ ਜ਼ਰੂਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਤੇ ਜ਼ਰੂਰ ਮੈਂ ਤੁਹਾਨੂੰ ਦੱਸੂੰਗੀ। ਬਾਕੀ ਬਈ ਮੈਂ ਤੁਹਾਨੂੰ ਵੀਡੀਓ ਵੀ ਪਾ ਕੇ ਭੇਜੂੰਗੀ ਇਸ ਡਿਜ਼ਾਈਨ ਦੀ ਜ਼ਰੂਰ। ਥੋੜਾ ਜਿਹਾ ਮੇਰੇ ਕੋਲੇ ਕੰਮ ਦਾ ਰਸ਼ ਵਾਲਾ, ਤਾਂ ਕਰਕੇ ਮੇਰੇ ਕੋਲ ਟਾਈਮ ਨਹੀਂ ਲੱਗ ਰਿਹਾ ਵੀਡੀਓ ਪਾਉਣ ਦਾ, ਬਹੁਤ ਘੱਟ ਹੈ ਟਾਈਮ ਮੇਰੇ ਕੋਲੇ। ਬੁਣਤੀਆਂ ਬਾਂਤੀਆਂ ਦੀਆਂ ਵੀਡੀਓ ਮੇਰੇ ਤੋਂ ਪਾਈਆਂ ਨਹੀਂ ਜਾਂਦੀਆਂ, ਤੇ ਆਪਾਂ ਜ਼ਰੂਰ ਪਾਵਾਂਗੇ ਬੁਣਤੀ ਦੀ ਵੀਡੀਓ ਵੀ। ਤੇ ਇਹ ਵੀ ਤੁਹਾਨੂੰ ਦੱਸੂਗੀ ਵੀ ਇਹ ਕੋਟੀ ਕਟਾਵਾਂ ਵਾਲੀ ਕਿਵੇਂ ਬਣਦੀ ਹੈ। ਜਿਹੜੀ ਕਟਾ ਅੱਡ ਬਣਾ ਕੇ ਲਾਉਂਦੇ ਨੇ ਉਹ ਮੈਨੂੰ ਇੱਕ ਤਾਂ ਪਸੰਦ ਨਹੀਂ, ਇੱਕ ਮੈਨੂੰ ਸੋਹਣੇ ਨਹੀਂ ਲੱਗਦੇ, ਇੱਕ ਜੀ ਉਹ ਔਖੇ ਨੇ, ਉਹ ਔਖੇ ਨੇ। ਦੇਖੋ ਪਹਿਲਾਂ ਘਟਾ ਕੇ ਬਣਾਉਂਦੇ ਆ, ਫਿਰ ਅੱਡ ਬਣਾ ਕੇ ਉਹਦੇ ਕਟਾਵਾਂ ਵਾਲੀ ਫੱਟੀ ਲਾਉਣੀ ਆ, ਠੀਕ ਹੈ ਜੀ। ਉਹ ਬਣਾਉਣ ਦੀ ਲੋੜ ਨਹੀਂ, ਅੱਡ ਵਿੱਚੋਂ ਹੀ ਨਾਲ ਦੀ ਨਾਲ ਹੀ ਬਣ ਜਾਂਦੀ ਹੈ ਇਹ। ਹਾਂ, ਮੈਂ ਤਾਂ ਇਹ ਪਲੇਨ ਫੱਟੀ ਬਣਾਈ ਹੈ। ਇਹੀ ਫੱਟੀ ਜੇ ਮੇਰੀ ਕਿਸੇ ਭੈਣ ਨੇ ਕਟਾਵਾਂ ਵਾਲੀ ਬਣਾਉਣੀ ਹੋਵੇ ਤਾਂ ਉਹ ਵੀ ਆਪਾਂ ਬਣਾ ਸਕਦੇ ਹਾਂ, ਵਿੱਚੋਂ ਹੀ ਬਣਾ ਸਕਦੇ ਹਾਂ, ਉਹ ਵੀ ਮੈਂ ਦੱਸ ਦੂੰਗੀ। ਠੀਕ ਹੈ ਜੀ, ਆਪਣੀ ਸੀ ਅੱਜ ਦੀ ਇੰਨੀ ਵੀਡੀਓ। ਤੇ ਜੇ ਮੇਰੀ ਭੈਣ ਨੂੰ ਕਿਸੇ ਨੂੰ ਲੋੜ ਹੋਵੇ ਤਾਂ ਜ਼ਰੂਰ ਮੇਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਨੰਬਰ ਆਪਣਾ ਸਕਰੀਨ ਤੇ ਦਿੱਤਾ ਹੁੰਦਾ। ਠੀਕ ਹੈ ਜੀ, ਹੁਣ ਆਪਾਂ ਕਰਾਂਗੇ ਵੀਡੀਓ the and. ਤੇ ਇੱਕ ਮੈਂ ਕਰ ਰਹੀ ਹਾਂ ਜੀ ਪਾਣੀ ਦੇ ਵਿਸ਼ੇ ਤੇ ਗੱਲ। ਦੇਖੋ ਜੀ ਕਿੰਨਾ ਬੁਰਾ ਹਾਲ ਹੈ ਦੁਨੀਆ ਦਾ, ਬਹੁਤ ਬੁਰਾ ਹਾਲ ਹੈ, ਬਹੁਤ ਹੀ ਮਾਰ ਦਿੱਤਾ ਪਾਣੀ ਦੇ ਹੜ੍ਹ ਨੇ, ਭੈਣ ਭਰਾਵਾਂ ਦੇ ਘਰ ਉੱਜੜ ਗਏ ਬਈ, ਹਨਾ। ਤੇ ਮੈਂ ਤਾਂ ਵਾਹਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਕੀਤੀ ਸੀ, ਪਰਮਾਤਮਾ ਅਸੀਂ ਸਾਡੀਆਂ ਰਗਾਂ ਦੇ ਵਿੱਚ ਬਾਬਾ ਗੁਰੂ ਗੋਬਿੰਦ ਸਿੰਘ ਜੀ, ਸਾਡੀਆਂ ਰਗਾਂ ਦੇ ਵਿੱਚ ਤੁਹਾਡਾ ਹੀ ਖੂਨ ਦੌੜਦਾ ਤੇ ਸਾਨੂੰ ਸਹਿਣਸ਼ੀਲਤਾ ਵੀ ਦੇਈਂ ਤੇ ਜਿਹੜੇ ਮੇਰੇ ਭਰਾ ਸੇਵਾ ਕਰਨ ਲਈ ਜਾਂਦੇ ਆ, ਉਹਨਾਂ ਨੂੰ ਵੀ ਹਿੰਮਤ ਦੇਈਂ, ਉਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੀਂ। ਜਿਹੜੇ ਉੱਥੇ ਬਹੁਤ ਵੀਰ ਭੈਣ ਬਹੁਤ ਹੀ ਉੱਥੇ ਸੇਵਾ ਕਰਨ ਜਾਂਦੇ ਆ, ਵਿਚਾਰਿਆਂ ਨੂੰ ਭੁੱਖਿਆਂ ਨੂੰ ਦੇਖੋ ਰਾਸ਼ਨ ਪਾਣੀ ਦੇ ਕੇ ਆਉਂਦੇ ਆ, ਉਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ ਤੇ ਜਿਹੜੇ ਪਾਣੀ ਦੀ ਫੇਟ 'ਚ ਆਏ ਉਹਨਾਂ ਨੂੰ ਵੀ ਹਿੰਮਤ ਦੇਣੀ। ਵਾਹਿਗੁਰੂ ਸਤਿਗੁਰ ਸੱਚੇ ਪਾਤਸ਼ਾਹ, ਉਹਨਾਂ ਨੂੰ ਵੀ ਹਿੰਮਤ ਦੇਈਂ ਵਿਚਾਰਿਆਂ ਨੂੰ ਤਾਂ ਕਿ ਉਹ ਇਹ ਦੁੱਖ ਝੱਲ ਸਕਣ। ਜ਼ਰੂਰ ਉਹਨਾਂ ਨੂੰ ਹਿੰਮਤ ਦੇਣੀ। ਬਹੁਤ ਨੁਕਸਾਨ ਹੋਇਆ ਵੀ ਬਹੁਤ ਹੀ ਜ਼ਿਆਦਾ, ਪਰ ਹੁਣ ਰੱਬ ਦੀ ਕੀਤੀ ਅੱਗੇ ਜ਼ੋਰ ਨਹੀਂ, ਪਰ ਆਪਾਂ ਨੂੰ ਹਿੰਮਤ ਰੱਖਣੀ ਚਾਹੀਦੀ ਹੈ, ਹਿੰਮਤ ਨਹੀਂ ਹਾਰਨੀ ਚਾਹੀਦੀ। ਬਸ ਮੈਂ ਤਾਂ ਇਹੀ ਅਰਦਾਸ ਕਰਦੀ ਹਾਂ ਵੀ ਹਿੰਮਤ ਰੱਖੋ, ਹਿੰਮਤ ਕਦੇ ਵੀ ਨਾ ਹਾਰੋ, ਹਿੰਮਤ ਅੱਗੇ ਹਰ ਮੁਸ਼ਕਲ ਦਾ ਹੱਲ ਹੋ ਜਾਂਦਾ। ਔਖਾ ਬਹੁਤ ਹੈ, ਘਰ ਉੱਜੜ ਗਏ, ਐਡੀਆਂ ਐਡੀਆਂ ਤਕੜੀਆਂ ਕੋਠੀਆਂ ਰੁੜ ਗਈਆਂ। ਚਲੋ ਕੋਠੀਆਂ ਰੁੜ ਗਈਆਂ, ਜਿਹੜੇ ਗਰੀਬ ਵਿਚਾਰੇ ਵੇਖੋ ਆਪਦਾ ਮਸਾਂ ਢਿੱਡ ਭਰਦੇ ਸੀ ਹੈ ਨਾ, ਉਹਨਾਂ ਦੇ ਗਰੀਬ ਗੁਰਬਿਆਂ ਦੇ ਘਰ ਰੁੜ ਗਏ, ਪਸ਼ੂ ਰੁੜ ਗਏ, ਬੱਚੇ ਵੀ ਰੁੜ ਗਏ। ਵਿੱਚ ਇੱਕ ਭੈਣ ਦੀ ਵੀਡੀਓ ਆਈ ਪਈ ਹੈ, ਉਹ ਕਹਿੰਦੀ ਮੇਰੇ ਦੋ ਬੱਚੇ ਰੁੜ ਗਏ, ਇੱਕ ਉਹਨੇ ਗੋਦੀ 'ਚ ਚੱਕ ਰੱਖਿਆ। ਮੈਨੂੰ ਬਹੁਤ ਦੁੱਖ ਹੋਇਆ ਉਹਦੀ ਗੱਲ ਸੁਣ ਕੇ ਭੈਣ ਦੀ, ਤੇ ਔਖਾ ਬਹੁਤ ਹੈ ਜੀ। ਚਲੋ ਸਤਿਗੁਰ ਦਾ ਭਾਣਾ ਮੰਨਣਾ ਚਾਹੀਦਾ ਆਪਾਂ ਨੂੰ, ਇਹਦਾ ਭਾਣੇ ਨੂੰ ਮਿੱਠਾ ਕਰਕੇ ਮੰਨਣਾ ਚਾਹੀਦਾ, ਠੀਕ ਹੈ। ਤੇ ਸਾਰੇ ਭੈਣ ਭਰਾ ਜ਼ਰੂਰ ਅਰਦਾਸ ਕਰਿਓ ਵਾਹਿਗੁਰੂ ਦੇ ਚਰਨਾਂ 'ਚ ਵੀ ਜ਼ਰੂਰ ਪਰਮਾਤਮਾ ਉਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੀਂ। ਵਾਹਿਗੁਰੂ ਸਭ ਨੂੰ ਤੰਦਰੁਸਤੀ ਦੇਵੇ, ਸਤਿਗੁਰ ਸੱਚੇ ਪਾਤਸ਼ਾਹ ਹਰੇਕ ਭੈਣ ਭਰਾ ਨੂੰ ਤੰਦਰੁਸਤੀ ਦੇਵੇ ਸਤਿਗੁਰ। ਠੀਕ ਹੈ ਜੀ, ਆਪਾਂ ਕਰਦੇ ਹਾਂ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਕਿਸੇ ਮੇਰੀ ਭੈਣ ਨੂੰ ਕੋਟੀ, ਸਵੈਟਰ, ਜਾਕਟ ਦੀ ਡਿਜ਼ਾਈਨ ਲੋੜ ਹੋਵੇ, ਸੌਰੀ, ਜਾਂ ਕੋਈ ਕਿਸੇ ਡਿਜ਼ਾਈਨ ਵਗੈਰਾ ਪੁੱਛਣਾ ਹੋਵੇ ਤਾਂ ਜ਼ਰੂਰ ਤੁਸੀਂ ਮੇਰੇ ਨਾਲ ਕਾਲ ਕਰ ਸਕਦੇ ਹੋ। ਤੇ ਆਪਾਂ ਕਰਦੇ ਹਾਂ ਜੀ ਹੁਣ ਵੀਡੀਓ the and.